ਪੰਜਾਬ ਸਰਕਾਰ।
ਨਗਰ ਕੌਂਸਲ ਰਾਜਪੁਰਾ ਦੇ ਕਾਰਜ ਸਾਧਕ ਅਫਸਰ ਅਵਤਾਰ ਚੰਦ ਵੱਲੋਂ ਸਰਕਾਰੀ ਕੰਮ ਵਿੱਚ ਦਖਲ ਅੰਦਾਜ਼ੀ ਪਾਉਣ ਸੰਬੰਧੀ ਪਵਨ ਕੁਮਾਰ ਵਾਸੀ ਬਨਵਾੜੀ ਦੇ ਖਿਲਾਫ ਸਿਟੀ ਪੁਲਿਸ ਨੂੰ ਸ਼ਿਕਾਇਤ ਦੇਣ ਤੇ ਪੁਲਿਸ ਵੱਲੋਂ ਅੰਡਰ ਸੈਕਸ਼ਨ 132, 221 ਦੇ ਤਹਿਤ ਰਾਜਪੁਰਾ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ। ਕਾਂਗਰਸ ਆਗੂ ਤੇ ਕਾਂਗਰਸੀ ਪਾਰਸ਼ਦ ਦੇ ਪਤੀ ਹੋਣ ਦੇ ਨਾਤੇ ਕਾਂਗਰਸੀਆਂ ਵੱਲੋਂ ਰੋਸ ਜਤਾਇਆ ਗਿਆ ਹੈ। ਉਸ ਸੰਬੰਧੀ ਰਾਜਪੁਰਾ ਬਲਾਕ ਕਾਂਗਰਸ ਕਮੇਟੀ ਦੇ ਵੱਲੋਂ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਦੀ ਅਗਵਾਈ ਵਿੱਚ ਪਵਨ ਕੁਮਾਰ ਪਿੰਕਾ ਦੇ ਹੱਕ ਵਿੱਚ ਕਾਂਗਰਸ ਵਰਕਰਾਂ ਵੱਲੋਂ ਨਗਰ ਕੌਂਸਲ ਵਿੱਚ ਰੋਸ ਮੁਜ਼ਾਹਰਾ ਕਰਦੇ ਹੋਏ ਪੰਜਾਬ ਸਰਕਾਰ ਤੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਅਵਤਾਰ ਚੰਦ ਸਮੇਤ ਹਲਕਾ ਵਿਧਾਇਕ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ।
ਪ੍ਰੋਟੈਸਟ ਦਾ ਤੁਹਾਨੂੰ ਪਤਾ ਹੀ ਹੈ ਕਿ ਮੇਰਾ ਬਹੁਤ ਹੀ ਪਿਆਰਾ ਸਾਥੀ, ਸਾਡਾ ਚਾਰ ਪੰਜ ਵਾਰ ਦਾ ਕੌਂਸਲਰ ਪਵਨ ਕੁਮਾਰ ਪਿੰਕਾ ਜੀ, ਉਹਦੇ ਵਾਰਡ ਦੇ ਅੰਦਰ ਕੋਈ ਪ੍ਰੋਬਲਮ ਸੀ, ਜਿਹਦਾ ਇੱਥੋਂ ਕਮੇਟੀ ਦੇ ਮੁਲਾਜ਼ਮ ਤੇ ਨਾਲ ਹੀ ਪੁਲਿਸ ਦੇ ਮੁਲਾਜ਼ਮ ਕਿਸੇ ਉੱਥੇ ਧਾਰਮਿਕ ਸਥਾਨ ਦੇ ਵਿੱਚ ਦਖਲਅੰਦਾਜ਼ੀ ਕਰ ਰਹੇ ਸੀ ਤੇ ਨਾਲ ਹੀ ਜਿਹੜਾ ਹੈਗਾ ਉੱਥੇ ਆਮ ਪਬਲਿਕ ਸੀ, ਉਹਨਾਂ ਨੂੰ ਪਰੇਸ਼ਾਨੀ ਕਰ ਰਹੇ ਸੀ। ਤਾਂ ਉਹਦੇ ਵਿੱਚ ਇਹਨੇ ਲੋਕਾਂ ਦੀ ਜਿਹੜੀ ਗੱਲ ਕੀਤੀ, ਤਾਂ ਜਿਹੜੀ ਇੱਥੇ ਦੇ ਸਮੇਂ ਦੀ ਸ਼ਾਸਕਾਂ ਨੂੰ ਉਹ ਰਾਸ ਨਹੀਂ ਆਈ ਤੇ ਉਹਨਾਂ ਨੇ ਨਜਾਇਜ਼ ਤੌਰ ਤੇ ਜਿਹੜਾ ਹੈ ਇੱਥੋਂ ਦੇ ਈਓ ਨੇ, ਕਿਉਂਕਿ ਜਿਹੜਾ ਅਵਤਾਰ ਚੰਦ ਈਓ ਆ, ਇਹਦਾ ਪ੍ਰੀਵੀਅਸ ਰਿਕਾਰਡ ਬਹੁਤ ਮਾੜਾ। ਇਹਦੇ ਤੇ ਬਹੁਤ ਹੀ ਜ਼ਿਆਦਾ ਪਹਿਲਾਂ ਵੀ ਕਈ ਕਰੋੜਾਂ ਰੁਪਇਆਂ ਦੀਆਂ ਜਿਹੜੀਆਂ ਹੈਗੀਆਂ ਘਪਲੇਬਾਜ਼ੀ ਦੇ ਜਿਹੜੇ ਇਲਜ਼ਾਮ ਆ, ਇਹਦੀਆਂ ਇਨਕੁਆਰੀਆਂ ਜਿਹੜੀਆਂ ਪੈਂਡਿੰਗ ਨੇ। ਤਾਂ ਇਹ ਇੱਥੇ ਜਿਹੜੇ ਇੱਥੇ ਦੀ ਭ੍ਰਿਸ਼ਟ ਸਾਡੀ ਐਮਐਲਏ ਹੈਗੀ ਆ, ਉਹ ਉਸ ਨੂੰ ਰਾਜਪੁਰੇ ਸਪੈਸ਼ਲ ਇਸ ਕੰਮ ਕਰਕੇ ਲੈ ਕੇ ਆਈ ਆ ਕਿ ਮੈਂ ਉਰੇ ਜਿਹੜੀ ਹੈਗੀ ਆ ਸ਼ਹਿਰ ਦੇ ਲੋਕਾਂ ਦੀ ਲੁੱਟ ਖਸੁੱਟ ਕਰਨੀ ਆ। ਇੱਥੇ ਤੱਕ ਨਹੀਂ ਕਿ ਇਹਨੂੰ ਅਲੱਗ ਤੌਰ ਤੇ ਬਨੂੜ ਦਾ ਵੀ ਚਾਰਜ ਦਿੱਤਾ, ਪੂਰੇ ਹਲਕੇ ਦਾ ਇਸ ਨੂੰ ਖੱਬੀ ਖਾਨ ਬੰਦਾ ਬਣਾਤਾ ਕਿ ਤੂੰ ਲੁੱਟ, ਚਾਹੇ ਬਨੂੜ 'ਚ ਲੁੱਟ, ਚਾਹੇ ਰਾਜਪੁਰੇ 'ਚ ਲੁੱਟ। ਸੋ ਇਹਨਾਂ ਨੇ ਨਜਾਇਜ਼ ਤੌਰ ਤੇ ਇਹ 'ਤੇ ਪ੍ਰੈਸ਼ਰ ਪਾ ਕੇ ਐਮਐਲਏ ਦੇ ਘਰ ਵਾਲੇ ਨੇ ਨਾਲ ਮਿਲ ਕੇ ਇਹ ਪਵਨ ਕੁਮਾਰ ਪਿੰਕਾ ਦੇ ਉੱਤੇ ਜਿਹੜਾ ਮੁਕੱਦਮਾ ਉਹ ਗਲਤ ਤੌਰ ਤੇ ਜਿਹੜਾ ਦਰਜ ਆ ਉਹ ਕਰਾਇਆ। ਉਹਦੇ ਪ੍ਰੋਟੈਸਟ ਦੇ ਵਿੱਚ ਜਿਹੜਾ ਅਸੀਂ ਅੱਜ ਸਾਰਾ ਸ਼ਹਿਰ ਅਤੇ ਪੂਰੀ ਬਲਾਕ ਕਾਂਗਰਸ ਕਮੇਟੀ ਇੱਥੇ ਜਿਹੜੀ ਹੈ ਉਹ ਇਕੱਠੀ ਹੋਈ ਆ। ਮੇਰੇ ਦੋਏ ਪ੍ਰਧਾਨ ਬਨੂੜ ਦਾ ਤੇ ਰਾਜਪੁਰੇ ਤੋਂ ਇੱਥੇ ਹਾਜ਼ਰ ਨੇ, ਸਾਰੇ ਕੌਂਸਲਰ ਸਾਹਿਬਾਨ ਹਾਜ਼ਰ ਨੇ। ਤਾਂ ਉਹਦੇ ਪ੍ਰੋਟੈਸਟ 'ਚ ਅਸੀਂ ਇੱਥੇ ਇਕੱਠੇ ਹੋਏ ਆ ਤੇ ਇਹਨਾਂ ਨੂੰ ਮੈਂ ਚੇਤਾਵਨੀ ਦਿੰਦਾ ਕਿ ਠੀਕ ਹੈ, ਸਮਾਂ ਆਉਂਦਾ ਜਾਂਦਾ ਰਹਿੰਦਾ ਹੈਗਾ, ਕੋਈ ਗੱਲ ਨਹੀਂ, ਤੁਸੀਂ ਕਰ ਲਓ, ਕਰ ਲਓ ਤੁਸੀਂ, ਤਾਂ ਅਸੀਂ ਤਾਂ ਭੁਗਤ ਲਾਂਗੇ, ਪਰ ਤੁਹਾਡੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ। ਮੈਂ ਤੁਹਾਨੂੰ ਇੰਨਾ ਦੱਸ ਦਿੰਦਾ ਹੈਗਾ, ਕਰ ਲਓ ਤੁਸੀਂ, ਤੁਹਾਡਾ ਥੋੜ੍ਹਾ ਸਮਾਂ ਹੀ ਰਹਿ ਗਿਆ। ਅੱਜ ਲੋਕ ਪਹਿਲਾਂ ਤੁਸੀਂ ਦੇਖਿਆ ਹੀ ਆ ਕਿ ਦਿੱਲੀ 'ਚ ਤੁਹਾਡਾ ਕੀ ਹਾਲ ਹੋਇਆ ਤੇ ਦਿੱਲੀ 'ਚ ਉੱਥੇ ਦੇ ਲੋਕਾਂ ਨੇ ਤੁਹਾਡੀ ਦੁਰਦਸ਼ਾ ਕਰਕੇ ਭੇਜੀ ਆ, ਔਰ ਪੰਜਾਬ 'ਚ ਵੀ ਤੁਹਾਡੀ ਦੁਰਦਸ਼ਾ ਹੋਏਗੀ। ਬਹੁਤ ਮਤਲਬ ਕਿ ਲੋਕ ਉਬਲੇ ਪਏ ਆ। ਸਮਾਂ ਆਉਣ ਦੋ, ਤੁਸੀਂ ਦੇਖਿਓ ਕਿ ਇਹਨਾਂ ਨੂੰ ਕਿਵੇਂ ਲੋਕ ਗਲਾਂ 'ਚ ਰੱਸੇ ਪਾ ਪਾ ਕੇ ਘੜੀਸਦੇ ਆ।
ਪ੍ਰਧਾਨ ਜੀ, ਅੱਜ ਜਿਸ ਤਰ੍ਹਾਂ ਕੱਲ ਕਿਸਾਨਾਂ ਨਾਲ ਮੀਟਿੰਗ ਹੋਈ ਹੈ ਸਰਕਾਰ ਦੀ ਔਰ ਅੱਜ ਤਹਿਸੀਲਦਾਰ ਸਾਹਿਬ ਵੀ ਕਾਫੀ ਜੋ ਹੈ ਸਮੂਹਿਕ ਛੁੱਟੀ ਤੇ ਹੈ, ਇਸ ਬਾਰੇ ਕੀ ਕਹਿਣਾ ਹੈ, ਇਹਦੇ ਸਰਕਾਰ ਦੀ ਕੀ ਕਹਿਣਾ?
ਇਹ ਤਾਂ ਜੀ ਟੋਟਲ ਫੇਲ ਹੋ ਗਈ। ਟੋਟਲ ਸਿਸਟਮ ਪੰਜਾਬ ਦਾ ਜਿਹੜਾ ਹੈਗਾ ਐਡਮਿਨਿਸਟ੍ਰੇਸ਼ਨ ਦਾ ਕਲੈਪਸ ਹੋ ਗਿਆ ਤੇ ਕਿਸਾਨਾਂ ਦੇ ਨਾਲ ਆਪ ਚੀਫ ਮਿਨਿਸਟਰ ਨੇ ਪਹਿਲਦਾਰੀ ਕਰਕੇ ਜਿਹੜੀ ਹੈਗੇ ਸੀ ਉਹਨਾਂ ਨੂੰ ਬੁਲਾਇਆ ਸੀ ਅਤੇ ਬੇਇੱਜ਼ਤ ਕਰਕੇ ਕਿਸਾਨਾਂ ਨੂੰ ਭੇਜਿਆ। ਅੱਜ ਥਾਂ ਥਾਂ ਤੇ ਜਿਹੜੇ ਕਿਸਾਨਾਂ ਦੇ ਲੀਡਰ ਸੀ, ਉਹਨਾਂ ਨੂੰ ਇਹ ਪਕੜ ਪਕੜ ਕੇ ਜੇਲ੍ਹਾਂ ਦੇ ਵਿੱਚ ਜਿਹੜਾ ਉਹ ਗੇਰ ਰਹੇ ਹੈਗੇ ਆ। ਸੋ ਐਦਾਂ ਹੀ ਜਿਹੜਾ ਤਹਿਸੀਲਦਾਰਾਂ ਦੀ ਜਿਹੜੀ ਗੱਲ ਕਰਦੇ ਹੈਗੇ ਆ, ਤੇ ਤਹਿਸੀਲਦਾਰਾਂ ਤੋਂ ਤੁਹਾਨੂੰ ਲੋੜ ਹੀ ਨਹੀਂ ਹੈਗੀ। ਤੁਸੀਂ ਤਹਿਸੀਲਦਾਰਾਂ ਨੂੰ ਕਿਉਂ ਫੜਦੇ ਆ ਬਈ? ਤੁਸੀਂ ਐਮਐਲਏ ਨੂੰ ਫੜੋ। ਤੁਸੀਂ ਜਿਹੜੇ ਤੁਹਾਡੇ ਪੈਸੇ ਲੈ ਰਹੇ ਹੈਗੇ ਉੱਥੇ, ਇਹਨਾਂ ਨੇ ਬੰਦੇ ਆਪਣੇ ਬਿਠਾਏ ਹੋਏ ਉੱਥੇ, ਰਜਿਸਟ੍ਰੇਸ਼ਨ ਜਿੱਥੋਂ ਹੁੰਦੀ ਆ ਰਜਿਸਟਰੀ ਦੀ, ਆਪਣੇ ਆਪਣੇ ਬੰਦੇ ਡਿਪਿਊਟ ਕੀਤੇ ਹੋਏ ਆ। ਯਾਰ ਲੋਹੜਾ ਆ ਗਿਆ। ਇੱਥੇ ਕੁਛ ਦਿਨ ਪਹਿਲਾਂ ਸਾਡੇ ਇੱਕ ਬੰਦੇ ਨੇ 100 ਗਜ਼ ਦੀ ਕਿਸੇ ਨੇ ਰਜਿਸਟਰੀ ਕਰਾਈ ਹੈ ਨਲਾਸ ਰੋਡ ਤੇ, 80,000 ਰੁਪਇਆ ਉਹਦੇ ਤੋਂ ਮਤਲਬ ਕਿ ਲਿਆ ਗਿਆ। ਔਰ ਰੋਂਦਾ ਸੀ ਉਹ ਬੰਦਾ। ਦੱਸੋ ਤੁਸੀਂ, ਜਿਸ ਨੇ ਲੋਨ ਲੈ ਕੇ ਇੱਕ ਪਲਾਟ ਲੈ ਕੇ ਆਪਣਾ ਉੱਥੋਂ ਪਲਾਟ ਲਿਆ, ਉਹਦੀ ਮਤਲਬ ਕਿ ਰਜਿਸਟਰੀ ਕਰਾਉਣ ਵਾਸਤੇ 80,000 ਰੁਪਇਆ ਤਹਿਸੀਲ ਦੇ ਵਿੱਚ ਦੇਣਾ ਪਿਆ। ਹਰ ਰਜਿਸਟਰੀ ਦੇ ਪੂਰੇ ਸੌਦੇਬਾਜ਼ੀਆਂ ਹੋਈਆਂ ਵੀ ਆ, ਹਰ ਰਜਿਸਟਰੀ ਦੇ ਜਿਹੜੇ ਪੈਸੇ ਆ ਉਹ ਲਏ ਜਾਂਦੇ ਆ। ਜਦੋਂ ਉੱਪਰੋਂ ਲੁੱਟ ਹੁੰਦੀ ਆ ਤੇ ਫਿਰ ਜਦੋਂ ਲੋਕ ਕੁਰਲਾਉਂਦੇ ਆ ਤਾਂ ਹੁਣ ਚੱਕ ਕੇ ਤਹਿਸੀਲਦਾਰ। ਤੁਸੀਂ ਤਹਿਸੀਲਦਾਰਾਂ ਨੂੰ, ਮੈਂ ਨਹੀਂ ਕਹਿੰਦਾ, ਮੈਂ ਉਹਨਾਂ ਦੇ ਹੱਕ 'ਚ ਨਹੀਂ ਹਾਂ ਕਿ ਉਹ ਠੀਕ ਕਰ ਰਹੇ ਹੈਗੇ ਆ, ਪਰ ਮੈਂ ਤਾਂ ਉਹਨਾਂ ਨੂੰ ਵੀ ਕਹਿੰਦਾ ਵੀ ਅੱਜ ਫਿਰ ਤੁਸੀਂ ਕਿਉਂ ਹੜਤਾਲਾਂ ਤੇ ਜਾਂਦੇ? ਇਹਨਾਂ ਦੀ ਗੱਲ ਨਾ ਮੰਨੋ, ਤੁਸੀਂ ਲੋਕਾਂ ਨੂੰ ਰਾਹਤ ਦਿਓ ਤੁਸੀਂ। ਤੇ ਇਸੀ ਤਹਿਸੀਲ ਦੇ ਵਿੱਚ ਤੁਹਾਡੇ ਪਤਾ ਹੀ ਸੀਗਾ ਕਿ ਹਰਦਿਆਲ ਸਿੰਘ ਨੇ ਕੁਲਦੀਪ ਸਿੰਘ ਤਹਿਸੀਲਦਾਰ ਦਾ ਕੀ ਹਾਲ ਕੀਤਾ ਸੀ। ਇੱਥੇ ਇੱਕ ਨਫਰੀ ਹੁੰਦਾ ਸੀ ਤਹਿਸੀਲਦਾਰ, ਉਸ ਨੂੰ ਮੈਂ ਕਿਵੇਂ ਘੜੀਸ ਕੇ ਮਤਲਬ ਕਿ ਇਹਦਾ ਵੀ ਜਿਹੜਾ ਹੈਗਾ ਤਹਿਸੀਲ ਕੰਪਲੈਕਸ ਚੋਂ ਬਾਹਰ ਲੈ ਕੇ ਆਇਆ ਸੀ।
ਪੰਜਾਬ 'ਚ ਆਮ ਆਦਮੀ ਪਾਰਟੀ ਦੋ ਫਾੜ ਹੋਏਗੀ? ਪੰਜਾਬ 'ਚ ਆਮ ਆਦਮੀ ਪਾਰਟੀ ਦੋ ਫਾੜ ਹੋਏਗੀ?
ਦੋਫਾੜ ਹੋ ਜਾਏਗੀ, ਦੋਫਾੜ ਹੀ ਹੈ। ਜਿਹੜੇ ਦਿੱਲੀ ਵਾਲੇ ਉਰੇ ਬਹਿ ਕੇ ਆਪਣਾ ਰਾਜ ਕਰ ਰਹੇ ਹੈਗੇ ਆ ਤੇ ਉਰੇ ਦੇ ਜਿਹੜੇ ਲੋਕ ਆ ਬਰਦਾਸ਼ਤ ਨਹੀਂ। ਹੁਣ ਤਾਂ ਸਿੱਧੀ ਦਿੱਲੀ ਵਾਲਿਆਂ ਦੇ ਹੱਥ 'ਚ ਹੀ ਹੈ ਸਾਰੀ ਤਾਕਤ ਜਿਹੜੀ, ਇਹ ਤਾਂ ਇੱਕ ਪਪੇਟ ਰੱਖੇ ਹੋਏ ਆ ਤੇ ਆਪਣਾ ਬਸ।
ਐਮਐਲਏ ਸਾਹਿਬ, ਇੱਕ ਰਾਜਪੁਰੇ ਦੀ ਗੱਲ ਕਰੀਏ, ਬੀਤੇ 2 ਦਿਨ ਪਹਿਲਾਂ ਇੱਕ ਰਾਜਪੁਰਾ ਪੁਲਿਸ ਨੇ ਆਪਰੇਸ਼ਨ ਚਲਾ ਕੇ ਚੈਕਿੰਗ ਕੀਤੀ ਸੀ ਨਸ਼ਾ ਵਿਰੁੱਧ, ਤੇ ਕੱਲ੍ਹ ਹੀ ਇੱਕ ਬਹੁਤ ਵੀਡੀਓ ਵਾਇਰਲ ਹੋਈ ਹੈ, ਇੱਕ ਨਸ਼ੇੜੀ ਫੜਿਆ ਗਿਆ ਘਰ ਦੇ ਵਿੱਚ ਚੋਰੀ ਕਰਦਾ ਤੇ ਉਹਨੇ ਟੀਕਾ ਲਾਇਆ, ਉਹਨੇ ਸਾਫ਼ ਤੌਰ ਤੇ ਕਿਹਾ ਮਿਰਚ ਮੰਡੀ ਤੋਂ ਆਂਟੀ ਤੋਂ ਲੈ ਕੇ ਆਇਆ ਨਸ਼ਾ। ਤੇ ਇਹਦੇ ਬਾਰੇ ਸਰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਚਾਹੇ ਆਂਟੀਆਂ ਨੇ, ਚਾਹੇ ਕੋਈ ਅੰਕਲ ਨੇ, ਇਹ ਸਾਰਾ ਪੁਲਿਸ ਵਾਲਿਆਂ ਦੀ ਮਿਲੀ ਭੁਗਤ ਤੋਂ। ਔਰ ਅਜੇ ਮਿੱਤਲ ਪਤਾ ਤੋਂ ਮੈਂ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਛੱਡੋ, ਪਰ ਤੁਸੀਂ ਉਹ ਬੰਦੇ ਨੂੰ ਲੰਮਾ ਪਾਓ। ਜੇ ਉਹ ਨਾ ਅਜੇ ਮਿੱਤਲ ਦਾ ਨਾਮ ਲਵੇ, ਮੈਂ ਰਾਜਨੀਤੀ ਛੱਡ ਦਾਂਗਾ। ਹੋਰ ਦੱਸੋ ਤੁਸੀਂ, ਮੈਨੂੰ ਤਾਂ ਸਾਰਾ ਪਤਾ ਹੈਗਾ ਕਿੱਥੋਂ ਕਿੱਥੋਂ ਪੈਸਾ ਲੈ ਰਹੇ ਹੈਗੇ ਆ। ਯਾਰ, ਸਾਡੇ ਤਿੰਨ ਬੱਚੇ ਹੁਣ ਬਨੂੜ 'ਚ ਮਰੇ ਹੈਗੇ ਆ, ਵੀ ਉੱਥੇ ਦਾ ਐਸਐਚਓ ਕੀ ਕਰਦਾ? ਉਹ ਆਪ ਹੀ ਜੱਜ ਬਣਿਆ ਹੋਇਆ, ਆਪ ਹੀ ਥਾਣੇਦਾਰ ਬਣਿਆ ਹੋਇਆ, ਆਪ ਹੀ ਵਕੀਲ ਬਣਿਆ ਹੋਇਆ, ਆਪ ਹੀ ਪਟਵਾਰੀ, ਸਾਰਾ ਕੁਝ ਆਪ ਹੀ ਕਰਦਾ ਉਹ। ਦੱਸੋ ਤੁਸੀਂ, ਤੇ ਉੱਥੇ ਜ਼ਮੀਨਾਂ ਦੇ ਉੱਤੇ ਲੋਕਾਂ ਦੇ ਉੱਤੇ ਕਬਜ਼ੇ ਕਰਾਉਣ ਲੱਗਿਆ ਹੋਇਆ। ਜਿਹੜਾ ਕੰਮ ਪਟਵਾਰੀ ਦਾ ਕਰਨਾ ਹੁੰਦਾ, ਉਹ ਐਸਐਚਓ ਕਰ ਰਿਹਾ ਹੈਗਾ। ਤੇ ਐਦਾਂ ਹੀ ਜਿਹੜਾ ਬਾਕੀ ਦੇ ਜਿਹੜੇ ਕੰਮ ਕਰਨ ਵਾਲੇ ਆ, ਉਹ ਕਰ ਨਹੀਂ ਰਹੇ। ਤੇ।